ਸਰਦਾਰ ਸਿਮਰਨਜੋਤ ਸਿੰਘ ਜੀ ਮੱਕੜ ਸਾਹਿਬ, ਜਿਹੜੇ ਬੜੇ ਬੇਬਾਕ ਪੱਤਰਕਾਰ ਨੇ। ਬੇਬਾਕ ਦਾ ਮਤਲਬ ਪਤਾ ਕੀ ਹੁੰਦਾ? ਜਿਹੜਾ ਬਿਲਕੁਲ ਸੱਚ ਦੇ ਨੇੜੇ ਹੋਵੇ। ਇਹ ਉਹ ਨਹੀਂ ਕਿ ਜਿਨ੍ਹਾਂ ਨੂੰ ਵਿਊ ਚਾਹੀਦੇ ਨੇ, ਇਹ ਉਹ ਨੇ ਜਿਹੜੇ ਬਿਲਕੁਲ ਤਹਿ ਤੱਕ ਜਾਂਦੇ ਨੇ। ਤੇ ਮੱਕੜ ਸਾਹਿਬ ਪਿਛਲੀ ਵਾਰੀ ਵੀ ਸਮੁੱਚੀ ਟੀਮ ਦੇ ਨਾਲ ਆਏ ਸਨ। ਇਸ ਵਾਰ ਵੀ ਉਹ ਵੀਰ ਬਰਿੰਦਰ ਸਿੰਘ NRI ਵੀਰਾਂ ਦੇ ਸੱਦੇ ਤੇ, ਨਗਰ ਲਾਧੂ ਭਾਣੇ ਦੀ ਸੰਗਤ ਦੇ ਬੁਲਾਵੇ ਤੇ ਇੱਥੇ ਪਹੁੰਚੇ ਨੇ। ਬਾਬਾ ਜੀ ਵੱਲੋਂ ਸਰਦਾਰ ਮੱਕੜ ਸਾਹਿਬ ਦਾ ਸਨਮਾਨ ਹੋ ਰਿਹਾ। ਆਓ ਬੜੇ ਪਿਆਰ ਦੇ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।